ਬਹੁਤ ਗੱਲਾਂ ਐਵੇਂ ਦੀਆਂ ਆਈਆਂ ਕਿ ਤੁਸੀਂ ਸੰਗਤ 'ਚ ਬੈਠ ਕੇ ਉਪਦੇਸ਼ ਤਾਂ ਕੁਝ ਹੋਰ ਦਿੰਦੇ ਹੋ, ਆਪ ਉਸ ਤੇ ਅਮਲ ਨਹੀਂ ਕਰਦੇ। ਬਹੁਤ ਲੈਵਿਸ਼ ਵਿਆਹ ਕੀਤਾ, ਕਰੋੜਾਂ ਰੁਪਿਆਂ ਦੀ ਗੱਡੀ ਦਿੱਤੀ, ਲਹਿੰਗੇ ਦੇ ਵਿੱਚ ਲਾਵਾਂ ਫੇਰੇ ਕਰਾਏ। ਜੀ ਜੀ ਜੀ।
ਕਰੋੜਾਂ ਰੁਪਏ ਤੇ ਕੋਈ ਲੱਗੇ ਨਹੀਂ। ਦੂਸਰੀ ਗੱਲ, ਜਿਹੜੀ ਗੱਡੀ ਵਾਲੀ ਗੱਲ, ਉਹ ਮੈਂ ਕਲੀਅਰ ਕਰ ਚੁੱਕਿਆ ਗੁਰਦੁਆਰਾ ਸੀਸਗੰਜ ਸਾਹਿਬ ਦੀ ਸਟੇਜ ਤੋਂ ਕਿ ਕੋਈ ਵੀ ਗੱਡੀ ਅਸੀਂ ਦਿੱਤੀ ਨਹੀਂ।
ਹੂੰ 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 ਹੂੰ
ਇਹ ਵੈਸੇ ਅਫਵਾਹਾਂ ਦੇ ਵਿੱਚ ਸਾਰੀਆਂ ਗੱਲਾਂ ਉੱਡੀਆਂ ਨੇ।
ਹੂੰ
ਔਰ ਰਹੀ ਗੱਲ ਲਹਿੰਗਾ ਪਾਉਣ ਦੀ, ਉਹ ਵੀ ਮੈਂ ਸੰਗਤ ਦੇ ਸਾਹਮਣੇ ਕਲੀਅਰ ਕੀਤੀ ਸੀ, ਲਹਿੰਗਾ ਨਹੀਂ ਕੋਈ ਪਾਇਆ, ਉਹ ਅਨਾਰਕਲੀ ਸੂਟ ਹੈ ਤੇ ਲਹਿੰਗੇ ਦੇ ਵਿੱਚ ਕੋਈ ਲਾਵਾਂ ਨਹੀਂ ਹੋਈਆਂ।
ਹੂੰ ਹੂੰ ਹੂੰ
ਉਹ ਸਾਰੀਆਂ ਵੀਡੀਓ ਮੌਜੂਦ ਨੇ, ਉਹ ਲੱਗਦਾ ਲਹਿੰਗੇ ਵਾਂਗੂ ਹੀ ਹੈ।
ਹੂੰ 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 ਹੂੰ
ਜਿਹੜੇ ਇਸ ਚੀਜ਼ ਦੇ ਜਾਣੂ ਨੇ ਉਹਨਾਂ ਨੂੰ ਸਿੱਧੀ ਉਹ ਚੀਜ਼ ਪਤਾ ਲੱਗ ਰਹੀ ਹੋਏਗੀ ਕਿ ਇਹ ਕੋਈ ਲਹਿੰਗਾ ਨਹੀਂ, ਇਹ ਅਨਾਰਕਲੀ ਸੂਟ ਸੀ।
ਹੂੰ ਹੂੰ ਵੈਸੇ ਬੱਚੇ ਦੀ ਖੁਸ਼ੀ ਲਈ ਜੇ ਆਪਾਂ ਨੂੰ ਕਰਨਾ ਵੀ ਪੈ ਜੇ, ਬੀਇੰਗ ਅ ਮੈਂ ਐਜ਼ ਅ ਕਾਮਨ ਮੈਨ ਇਹ ਗੱਲ ਸਮਝਣਾ ਚਾਹਨਾ ਕਿ ਇਹ ਗਲਤ ਹੈ? ਕਿਸੇ ਸਿੱਖ ਮਰਿਆਦਾ ਦੇ ਵਿੱਚ ਲਿਖਿਆ ਹੋਇਆ ਕਿ ਕੋਈ ਵੀ ਸਿੱਖ ਹੈ ਜਿਹੜਾ ਆਪਣਾ ਬੱਚਾ ਜਾਂ ਬੱਚੀ ਦਾ ਵਿਆਹ ਲੈਵਿਸ਼ ਤਰੀਕੇ ਨਾਲ ਨਹੀਂ ਕਰ ਸਕਦਾ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਹੂੰ
ਪਿੱਛੇ ਜੇ ਤੁਸੀਂ ਵੀ ਭਾਈ ਹਰਪ੍ਰੀਤ ਸਿੰਘ ਮੱਖੂਆਣੀ ਸਟੇਜ 'ਤੇ ਬੋਲੇ ਨੇ ਕਿ ਜੋ ਅਕਾਲ ਤਖਤ ਸਾਹਿਬ ਸਿੱਖ ਰਹਿਤ ਮਰਿਆਦਾ ਦੇ ਵਿੱਚ ਇਹ ਲਿਖਿਆ ਕਿ ਦਸਤਾਰ ਤੇ ਕਛਹਿਰੇ ਤੋਂ ਬਿਨਾਂ ਬੱਚੇ ਕੋਈ ਵੀ ਕੱਪੜੇ ਪਾ ਸਕਦੇ ਨੇ।
ਹੂੰ ਹੂੰ ਹੂੰ
ਇਹ ਦੋਵੇਂ ਚੀਜ਼ਾਂ ਲਾਜ਼ਮੀ ਨੇ, ਦਸਤਾਰ ਲੜਕੇ ਨੇ ਸਜਾਈ ਹੋਵੇ, ਕਛਹਿਰਾ ਭਾਵ ਅੰਮ੍ਰਿਤ ਛਕਿਆ ਹੋਵੇ, ਤੇ ਇਹਦੇ ਤੋਂ ਇਲਾਵਾ ਕੋਈ ਪਾਬੰਦੀ ਤੇ ਹੈ ਨਹੀਂ।
ਹੂੰ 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 ਹੂੰ
ਇਹ ਸਿਰਫ ਇੱਕ ਮੁੱਦਾ ਜਿਹਾ ਬਣ ਗਿਆ।
ਹੂੰ
ਚਲੋ, ਜਿਨ੍ਹਾਂ ਨੇ ਬਣਾਇਆ, ਗੁਰੂ ਰਾਮਦਾਸ, ਬਾਬਾ ਦੀਪ ਸਿੰਘ, ਉਹਨਾਂ ਦਾ ਵੀ ਭਲਾ ਕਰਨ।
ਹੂੰ।